ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਵਲੌਗ ਸਟਾਰਟ ਹੋ ਗਿਆ ਮੇਰੇ ਵੀਰੋ। ਆ ਬੈਠੇ ਆ ਛੋਟੇ ਬੇਬੀਜ਼, ਇਹ ਸੱਤ ਅੱਠ ਛੋਟੇ ਬੇਬੀਜ਼ ਆ ਜਿਨ੍ਹਾਂ ਨੂੰ ਹੱਥਾਂ ਨਾਲ ਸਰੋਂ ਦਿੰਦੇ ਹੁੰਦੇ ਆ। ਤੇ ਸੱਤ ਕ ਬੱਚੇ ਅੱਜ ਉਡਾਏ ਆ, ਇੱਕ ਬੱਚਾ ਉਡਾਇਆ ਨਹੀਂ ਅੱਜ ਲਾਲ। ਦੋ ਕੁ ਦਿਨ ਹੋ ਗਏ ਮੈਥੋਂ ਨਾ, ਮੈਂ ਭੁੱਲ ਗਿਆ ਉਹਦਾ ਕੁੰਡੀ ਨੂੰ ਮੂੰਹ ਲਵਾਉਣਾ, ਉਹਨੂੰ ਪਾਣੀ ਨਹੀਂ ਪੀਣ ਦਾ ਪਤਾ ਸੀਗਾ ਕਿੱਥੋਂ ਪੀਣਾ, ਤੇ ਉਹਦੇ ਕਰਕੇ ਉਹਨੂੰ ਅੱਜ ਆਪਾਂ ਦਿੱਤੀ ਰੈਸਟ। ਉਹਨੂੰ ਸਵੇਰੇ ਜੋੜਿਆਂ ਵਾਲੇ ਖੁੱਡੇ 'ਚ ਛੱਡਤਾ, ਉਹਨੇ ਦਾਣਾ ਪਾਣੀ ਖਾ ਕੇ ਪਾਣੀ ਪੂਣੀ ਪਿਆਤਾ ਉਹਨੂੰ, ਨਾਲੇ ਦੇ ਦਿੱਤੀ ਟੈਰਾਮਾਈਸਿਨ ਦਾ ਚੌਥਾ ਪੰਜਵਾਂ ਹਿੱਸਾ ਉਹਨੂੰ। ਆ ਆਉਂਦੇ ਆ ਬੱਚੇ ਅੱਜ, ਇਹ 'ਚ ਸੱਤ ਕੁ ਬੱਚੇ ਆ ਆਪਣੇ ਬਸ। ਛੋਟਾ ਗੁਲਾਬੀ ਝਾਲਰ ਵਾਲਾ ਵੀ ਨਾਲ ਹੀ ਫਿਰਦਾ ਸਵੇਰ ਦਾ। ਇਹ ਮੈਂ ਕੱਢਤੇ ਕਿ ਸਾਢੇ ਕੁ ਸੱਤ ਤੋਂ ਬਾਅਦ ਮੈਨੂੰ ਲੱਗਦਾ ਥੋੜਾ ਜਿਹਾ ਸੱਤ ਚਾਲੀ ਚੂੜੀ ਕਿਤੇ। ਆਹ ਛੋਟੇ ਬੇਬੀਸ ਨੂੰ ਅੱਧਾ ਘੰਟਾ ਧੁੱਪ ਲਵਾਵਾਂਗੇ ਤੇ ਇਹਨਾਂ ਨੂੰ ਫਿਰ ਥੱਲੇ ਲੈ ਜਾਵਾਂਗੇ। ਅੱਜ ਆਪਾਂ ਵੱਡੀਆਂ ਕਬੂਤਰੀਆਂ ਤੇ ਵੱਡੇ ਬੱਚਿਆਂ ਨੂੰ ਧੁੱਪ ਨਹੀਂ ਲਵਾਉਣੀ। ਅੱਜ ਥੋੜਾ ਜਿਹਾ ਸਿਹਤ ਡਾਊਨ ਆ, ਅੱਜ ਜੀ ਆ ਨਹੀਂ ਕੀਤਾ, ਮਤਲਬ ਕਹਿਣ ਦਾ ਭਾਵ ਲਿਆਉਣ ਦਾ, ਫਿਰ ਗੇੜੇ ਲਾਉਣ ਦਾ ਕੋਠੇ ਥੱਲੇ। ਇੱਥੇ ਖੁੱਡੇ ਪੈਣਗੇ ਜਦੋਂ ਫਿਰ ਸੌਖਾ ਹੋ ਜੂ। ਹੁਣ ਅੱਜ ਜੀ ਨਹੀਂ ਕੀਤਾ ਵੀ ਦੁਬਾਰੇ ਦੁਬਾਰੇ ਗੇੜੇ ਜੇ ਲਾਈਏ। ਅੱਜ ਆ ਬੱਚੇ ਗਿਆਰਾਂ ਸਾਢੇ ਗਿਆਰਾਂ ਵਜੇ ਨੂੰ ਜਦੋਂ ਵੀ ਬਹਿ ਗਏ, ਇਹ ਥੱਲੇ ਲੈ ਜਾਣੇ ਆ ਆਹ ਵਾਲੇ, ਤੇ ਇਹਨਾਂ ਨੂੰ ਮੈਂ ਪਹਿਲਾਂ ਹੀ ਅੱਧੇ ਘੰਟੇ ਬਾਅਦ ਲੈ ਜਾਣਾ ਹੁਣ ਤੋਂ, ਕਿਉਂਕਿ ਇਹ ਛੋਟੇ ਆ, ਜ਼ਿਆਦਾ ਧੁੱਪ ਲਵਾਵਾਂਗੇ ਸਹੀ ਜੀ ਨਹੀਂ ਆਣੀ ਇਹਨਾਂ ਤੋਂ। ਯਾਰ ਇੰਨੇ ਵਾਲੇ ਹੈ ਨਹੀਂ, ਮਤਲਬ ਕਹਿਣ ਦਾ ਭਾਵ। ਦੱਸੋ ਕਮੈਂਟ ਕਰਕੇ ਲਾਲ ਚੀਨਾ ਆਪਣਾ ਕਿਵੇਂ ਲੱਗਾ। ਇਹਨੇ ਪਿਓ ਤੇ ਜਾਣਾ ਆਪਦੇ ਨੇ, ਉਹ ਲਾਲ ਚੀਨਾ ਵਾ। ਆ ਇਹਦਾ ਭਾਈ ਕਾਲ ਕਾਂਤਾ। ਲੈ ਵੀ ਕਹਿੰਦੇ ਬੱਚੇ ਥੱਲੇ ਲਿਆਏ, ਸਾਰਿਆਂ ਨੂੰ ਚੋਗਾ ਦੇਤਾ। ਉਹ ਦੇਖੋ ਸਾਰੇ ਰਜਾ ਕੇ ਬਿਠਾਤੇ, ਡੇਢ ਕੁ ਮਿੰਟ ਚ ਚੋਗਾ ਦਿੱਤਾ ਸਾਰਿਆਂ ਨੂੰ, ਜਿੰਨੇ ਵੀ ਬੱਚੇ ਸੀਗੇ ਛੋਟੇ। ਹੁਣ ਆਹ ਜਿਹੜੇ ਆਹ ਦੋ ਬੱਚੇ ਆ, ਇਹ ਵੀ ਆਪਾਂ ਹੱਥੀਂ ਕਰ ਲੈਣੇ ਆ। ਇਹਦੇ ਮਾਂ ਪਿਓ ਵਾਲਾ ਜੋੜਾ ਵੀ ਤੋੜ ਦੇਣਾ, ਉਹ ਸਿਰੇ ਵਾਲਾ ਜੋੜਾ ਵੀ ਤੋੜ ਦੇਣਾ। ਬਸ ਨਾਲ ਦੀ ਨਾਲ ਹੁਣ ਜੋੜੇ ਤੋੜੀ ਜਾਣੇ ਆ ਬੱਚੇ, ਜਿਵੇਂ ਜਿਵੇਂ ਹੱਥੀਂ ਹੋਈ ਜਾਂਦੇ ਆ ਉਵੇਂ ਜੋੜਾ ਤੋੜੀ ਜਾਣਾ ਆਪਾਂ। ਲਓ ਵੀ ਕਹਿੰਦੇ ਅੱਜ ਲਗੜ ਨਹੀਂ ਆਈ ਕਹਿੰਦੇ ਹਲੇ ਤੱਕ, ਬਹੁਤ ਵਧੀਆ ਗੱਲ ਆ। ਸੱਤ ਦੇ ਸੱਤ ਬੱਚੇ ਫਿਰਦੇ ਆ, ਆਪਣੀ ਨਿਗਾਹ ਇਹਨਾਂ 'ਚ ਹੀ ਆ, ਆਪਾਂ ਮੰਜਾ ਡਾਹ ਕੇ ਪਏ ਆ ਇੱਥੇ ਸ਼ਾਮੇ ਆਰਾਮ ਨਾਲ। ਅੱਜ ਹਲੇ ਕੋਈ ਕੰਮ ਨਹੀਂ ਸੀ। ਛੋਟੇ ਬੱਚਿਆਂ ਨੂੰ ਆਪਾਂ ਚੋਗਾ ਦੇ ਕੇ ਅੰਦਰ ਛੱਡਤਾ, ਵੱਡੇ ਮੈਂ ਉੱਤੇ ਲਿਆਂਦੇ ਨਹੀਂ, ਜੀ ਨਹੀਂ ਕੀਤਾ ਅੱਜ। ਆਹ ਫਿਰਦੇ ਆ ਸੱਤ ਦੇ ਸੱਤ, ਹੁਣ ਨੀਵੇਂ ਆਏ ਆ ਥੋੜੇ ਜਿਹੇ। ਲੈ ਵੀ ਕਹਿੰਦੇ ਝਾਲਰ ਵਾਲਾ ਬੱਚਾ ਬਹਿਣ ਆ ਗਿਆ, ਇਹ ਸਭ ਤੋਂ ਪਹਿਲਾਂ ਇਹੀ ਬਹਿੰਦਾ ਹੁੰਦਾ। ਲੈ ਹੁਣ ਮੁੜ ਗਿਆ, ਵਲੌਗ ਬਣਾਉਣ ਲੱਗ ਗਿਆ। ਚੜੂ ਚੜੂ ਆ ਗਿਆ ਘਰ ਤੇ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਲਗੜ ਦੇ ਮੂੰਹ 'ਚ ਜਾਣ ਨਾਲੋਂ ਤਾਂ ਘੰਟਾ ਖੰਡ ਉੱਠ ਕੇ ਬਹਿ ਜਾ ਕਰੋ ਬਾਹਰ ਭਰਾਵੋ ਤੁਸੀਂ, ਕੋਈ ਚੱਕਰ ਨਹੀਂ। ਆਪ ਦੂਜੇ ਵੀ ਆ ਗਏ, ਭੜਕਾਈ ਮਾਰ ਕੇ ਲਾਉਣੇ ਆ ਹੁਣ, ਬਸ ਗਿਆਰਾਂ ਵੱਜਣ ਵਾਲੇ ਆ।
ਉਹੀ ਥੋੜੇ ਉੱਡ ਕੇ ਛਤਰੀਆਂ ਦੇ ਪੱਕੇ ਹੋਣ, ਉਹੀ ਬਹੁਤ ਆ ਲਗੜ ਦੇ ਮੂੰਹ 'ਚ ਜਾਣ ਨਾਲੋਂ ਤਾਂ। ਕੋਈ ਚੱਕਰ ਨਹੀਂ ਉੱਡਣਾ ਉੱਡਣਾ ਤੇ ਵੱਡੇ ਹੋਏ ਨੇ ਆਪੇ ਉੱਡਣਾ ਇਹਨਾਂ ਨੇ। ਵਾਹ ਹੀ ਇਹਦਾ ਵੱਡੇ ਹੋਇਆਂ ਤੇ ਛੱਡਣੀ, ਆਪਾਂ ਕਿਹੜਾ ਬੱਚੇ ਹੁੰਦੇ ਦੂਸਰ ਦਾਸਰ ਦੇਖਣੀ ਇਹਨਾਂ ਤੇ ਕੋਈ। ਆ ਆ ਗਏ ਬੱਚੇ ਸਾਰੇ। ਬਹਿ ਜਾਓ ਬਹਿ ਜਾਓ, ਤਾਂ ਨੂੰ ਨਾ ਜਾਓ। ਤਿੰਨ ਬੱਚੇ ਕਹਿੰਦੇ ਤਾੜ ਤੇ ਆਪਾਂ ਛਤਰੀ ਸਿੱਧੀ ਡੋਲੀ ਚ ਨੂੰ ਕਰਤੀ। ਆ ਝਾਲਰ ਵਾਲਾ ਵੀ ਹੁਣ ਤਾਂ ਪੱਕਾ ਖਿੱਚ ਗਿਆ, ਆ ਵੀ ਪੱਕੇ ਖਿੱਚੇ ਹੋਏ ਆ। ਇਹਨਾਂ ਦੋਨਾਂ ਦੇ ਇੱਕ ਇੱਕ ਭਾਈ ਰਹਿ ਗਿਆ ਤੇ ਇੱਕ ਸਕੇ ਦੋ ਭਾਈ ਰਹਿ ਗਏ। ਮਤਲਬ ਆ ਪੰਜ ਬੱਚੇ ਚਾਰ ਰਹਿ ਗਏ ਬਸ। ਆਹ ਵਾਲੇ ਆ ਆਉਂਦੇ ਆ, ਉੱਚੇ ਚਲੇ ਗਏ। ਇਹ ਜੋ ਥੋੜੇ ਜਿਹੇ ਨੀਵੇਂ ਆ, ਇਹਨਾਂ ਨੂੰ ਵੀ ਆਪਾਂ ਛਤਰੀ ਭੜਕਾ ਲੈਣੀ ਆ, ਉਹ ਉੱਚੀ ਛਤਰੀ ਤੇ ਬਹਿ ਜਾਣਗੇ, ਸਿੱਧੇ ਤਾੜ ਦਾਂਗੇ। ਛੋਟੀ ਛਤਰੀ ਉਹ ਭੜਕਾ ਲੈਣੀ ਹੁਣ, ਉਹ ਤੇ ਹੀ ਬੰਨਿਆ ਹੋਇਆ ਛਤਰੀ ਵਾਲਾ। ਇਹ ਅੱਜ ਪਿੰਡ 'ਚ ਹੋਰ ਉੱਡ ਵੀ ਨਹੀਂ ਰਹੇ, ਜੇ ਲਗੜ ਆ ਗਈ ਪੈਣੀ ਵੀ ਆਪਣੇ ਵਾਲੇ ਬੱਚਿਆਂ ਨੂੰ ਹੀ ਆ। ਬੱਚੇ ਤਾਂ ਹਲੇ ਚੱਕਰੀ ਮਾਰ ਰਹੇ ਆ, ਉੱਪਰ ਜਾਣਗੇ ਕਿਰਾਂ ਹੋਰ ਇਹ ਚਾਰੇ ਦੇ ਚਾਰੇ। ਦੇਖੋ ਤਾਂ ਆਪੇ ਮਾਰਦੇ ਆ, ਸਵਾਦ ਆ ਰਿਹਾ ਦੇਖ ਕੇ ਐਂ ਉੱਡਦਿਆਂ ਨੂੰ। ਲਓ ਵੀ ਆਹ ਤਿੰਨ ਬੱਚੇ ਲੈ ਕੇ ਚੱਲਦੇ ਆ ਥੱਲੇ, ਤੇ ਆਹ ਤਿੰਨੇ ਬਹਿ ਗਏ ਆਪਣੇ। ਪਿੰਜਰਾ ਹੈ ਨਹੀਂ ਸੀਗਾ ਤਾਂ ਕਰਕੇ ਹੱਥ 'ਚ ਹੀ ਲੈ ਜਾਂਦੇ ਆ। ਬਾਕੀ ਚਾਰ ਬੱਚੇ ਤੁਹਾਨੂੰ ਦਿਖਾ ਦਾਂ ਇੱਕ ਵਾਰੀ, ਬਹਿਣ ਆਏ ਸੀਗੇ ਫੇਰ ਮੁੜ ਗਏ, ਆਹ ਚਲੇ ਗਏ। ਬਹਿੰਦੇ ਬਹਿੰਦੇ ਮੁੜ ਕੇ ਦੁਬਾਰੇ ਇਹਨਾਂ ਨੂੰ ਆ ਕੇ ਭੜਕਾਉਣੇ ਆ। ਆਹ ਚਾਰਾਂ ਨੂੰ ਦਸ ਪੰਦਰਾਂ ਮਿੰਟ ਹੋ ਗਏ, ਇਹਨਾਂ ਨੂੰ ਛੱਡਿਆ ਹੋਣਾ ਖੁੱਡੇ 'ਚ, ਕਾਹਨੂੰ ਬਿਠਾਉਣਾ ਇੱਥੇ ਉੱਤੇ। ਲਓ ਵੀ ਚਾਰੇ ਬੱਚੇ ਛਤਰੀ ਤੇ ਬਹਿਣ ਲੱਗੇ ਸੀ, ਇੱਧਰੋਂ ਕਿਸੇ ਨੇ ਬੰਬ ਚਲਾਤਾ, ਇੱਕ ਬਹਿ ਕੇ ਵੀ ਉੱਡ ਗਿਆ। ਜੇ ਕਿਤੇ ਉਹ ਇੱਕ ਬਹਿ ਜਾਂਦਾ ਮਗਰੀ ਤਿੰਨਾਂ ਨੇ ਬਹਿਣਾ ਸੀ। ਇੱਧਰ ਦੀ ਘੁੰਮ ਕੇ ਆਉਣਗੇ, ਮੈਨੂੰ ਲੱਗਦਾ ਹੁਣ ਬਹਿ ਸਕਦੇ ਆ। ਆਪਾਂ ਆਰਾਮ ਨਾਲ ਛਾਵੇਂ ਬੈਠੇ ਆ, ਜਦੋਂ ਨੀਵੇਂ ਜਿਹੇ ਆਉਂਦੇ ਆ ਭੜਕਾਈ ਮਾਰ ਲਈਦੀ ਆ ਤੇ ਲਗੜ ਦੀ ਨਿਗਾਹ ਰੱਖੀ ਆ। ਅੱਜ ਲਗੜ ਸਮਾਜ ਦਾ ਬਹੁਤ ਬਹੁਤ ਧੰਨਵਾਦ ਬਾਈ, ਲਗੜ ਇੱਕ ਵੀ ਨਹੀਂ ਆਈ ਅੱਜ, ਇੱਕ ਵੀ ਨਹੀਂ ਆਈ ਅੱਜ। ਬਾਕੀ ਬੱਚੇ ਫੇਰ ਉੱਚੇ ਹੋ ਗਏ ਲੈ। ਜਮਾ ਛਤਰੀ ਤੇ ਇੱਕ ਨੇ ਤਾਂ ਪੈਰ ਹੀ ਲਾਤਾ ਸੀਗਾ, ਜਾਣੀ ਕਿ ਕਹਿਣ ਦਾ ਬਾਪ ਜਮਾ ਹੀ ਬੰਬ ਚਲਾਤਾ ਕਿਸੇ ਨੇ, ਉਹ ਜਦੀ ਡਰ ਗਿਆ। ਉਹ ਗੋਲਾ ਜਿਹਾ ਕਿਵੇਂ ਭੱਜਿਆ ਜਾਂਦਾ। ਲਗੜ ਸੱਚੀ ਤਾਂ ਨਹੀਂ ਆ ਗਈ? ਲਗੜ ਸਮਾਜ ਦਾ ਹਲੇ ਹੁਣੇ ਧੰਨਵਾਦ ਕੀਤਾ। ਹੋਰ ਇੱਧਰ ਦੀ ਪੈ ਜਵੇ ਆ ਗਏ। ਆਹ ਚਲੇ ਗਏ ਬੱਚੇ ਬਾਈ ਉੱਚੇ ਆਪਣੇ ਚਾਰ, ਦੋ ਭਾਈ ਨੇ ਇਹਦੇ ਵਿੱਚ, ਇੱਕ ਅਲੱਗ ਅਲੱਗ ਨੇ ਮੈਨੂੰ ਲੱਗਦਾ। ਗੁਲਾਬੀ ਟੂਸੇ ਹਰੀ ਬੈਠ ਦਾ ਭਰਾ ਵਾ ਤੇ ਦੋ ਆਪਸ ਚ ਭਰਾ ਨੇ, ਇੱਕ ਗੁਲਾਬੀ ਝਾਲਰਾਂ ਵਾਲੇ ਦਾ ਭਰਾ ਵਾ। ਦੋ ਅਲੱਗ ਅਲੱਗ ਜੋੜੇ ਦੇ, ਦੋ ਸਕੇ ਭਰਾ ਉੱਡ ਰਹੇ ਆ ਅੱਜ। ਬਾਰਾਂ ਤੋਂ ਟਾਈਮ ਉੱਤੇ ਹੋ ਗਿਆ, ਮੈਨੂੰ ਆਇਆ ਬਹਿ ਜਾਓ। ਅੱਜ ਤਾਂ ਲਗੜ ਆਈ ਨਹੀਂ, ਹੋਰ ਜੇ ਆ ਗਈ ਹੋਰ ਸਿੱਧੀ ਉਠਾ ਦੇਣੇ ਇੱਕ ਲੈ ਜਾਵੇ। ਆ ਆ ਗਏ ਬੱਚੇ। ਲੈ ਵੀ ਕਹਿੰਦੇ ਬੱਚਿਆਂ ਨੂੰ ਮਾਰ ਮਾਰ ਭੜਕਾਈਆਂ ਲਿਆਂਦਾ ਥੱਲੇ, ਹੁਣ ਦੁਬਾਰੇ ਫੇਰ ਉੱਤੇ ਜਾਣ ਨੂੰ ਤਿਆਰੀ ਆ। ਆ ਜਦੋਂ ਆਹ ਪਟਾਕਾ ਵੱਜਦਾ ਨਾ ਐਂ ਤੇਜ਼ ਹੋ ਜਾਂਦੇ ਆ। ਦੋ ਵਾਰ ਐਂ ਬਹਿਣ ਆਏ ਦੁਬਾਰੇ ਪਟਾਕਾ ਵੱਜ ਜਾ ਕਰੇ, ਤੇਜ਼ ਹੋ ਕੇ ਗੋਲੀ ਬਣ ਜਾਇਆ ਕਰਨ। ਅੱਜ ਉਹੀ ਪਟਾਕੇ ਵੱਜੀ ਜਾਂਦੇ, ਅੱਜ ਲਗੜਾ ਇੱਕ ਵੀ ਨਹੀਂ ਆਈਗੀ। ਛਤਰੀ ਤੇ ਬਹਿੰਦੇ ਬਹਿੰਦੇ ਜਾਨੂੰ ਇੱਧਰ ਕੋਈ ਨਾ ਕੋਈ ਪਟਾਕਾ ਚਲਾ ਦਿੰਦਾ। ਦੀਵਾਲੀ ਨੇੜੇ ਕਰਕੇ ਅਗਲਾ ਪਟਾਕੇ ਲਈ ਫਿਰਦੇ ਆ ਸਾਰੇ, ਠਾਹ ਦੇਣੇ ਚਲਾ ਦਿੰਦਾ ਜਦੀ।
ਲੈ ਵੀ ਤਿੰਨ ਬੱਚੇ ਬਿਠਾ ਲਏ ਕਹਿੰਦੇ, ਇੱਕ ਰਹਿ ਗਿਆ, ਉਹ ਵੀ ਪਟਾਕੇ ਤੋਂ ਡਰ ਗਿਆ, ਇਹ ਵੀ ਆ ਜਾਊਗਾ। ਆ ਰਹਿ ਗਿਆ ਬਸ ਇੱਕ। ਇਹਨਾਂ ਨੂੰ ਤਾੜੀਏ ਹੌਲੀ ਕਿਤੇ ਨਾ ਕਿਸੇ ਦੇ ਲੋਟ। ਤੜ ਤਾਂ ਜਾਂਦੇ ਆ ਵਧੀਆ, ਉੱਡਣ ਨਾ ਹੁਣ ਕਿਉਂਕਿ ਛਤਰੀ ਛਤਰੀ ਵਾਲਾ ਨਾਲ ਇਹਨਾਂ ਦੇ। ਉਹ ਡੋਲੀ 'ਚ ਤਾੜ ਦਿੰਦੇ ਉਹਨਾਂ ਨੂੰ ਇੱਥੇ, ਹੌਲੀ ਕਿਤੇ ਟੇਢੀ ਕਰ ਲੈਂਦੇ ਆ। ਚਲੋ ਵੀ ਚਲੋ ਬੱਚਾ ਪਾਰਟੀ, ਡੋਲੀ ਦੇ ਉੱਤੇ ਨਾ ਬੈਠਿਓ। ਬਹਿ ਗਿਆ ਲੈ, ਇੱਕ ਉੱਡ ਗਿਆ, ਯੱਕ ਇੱਕ ਤਾਂ ਉੱਡ ਗਿਆ, ਇੱਕ ਡੋਲੀ ਤੇ ਬਹਿ ਗਿਆ। ਇਹਨੂੰ ਤਰੀਕੇ ਨਾਲ ਫੜਾਵਾਂ ਥੋੜਾ ਜਿਹਾ। ਵਲੌਗ ਬੰਦ ਕਰੀਏ ਪਹਿਲਾਂ। ਛਤਰੀ ਦਾ ਕੱਪੜਾ ਇਹਦੇ ਉੱਤੇ ਦੇ ਕੇ ਇਹ ਹੁਣ ਫੜ ਲੈਣਾ ਇਹ ਆਪਾਂ ਆਰਾਮ ਨਾਲ। ਦੋ ਤਾੜ ਲਏ, ਉਹ ਦੇਖੋ ਸਾਹਮਣੇ ਬੈਠੇ, ਤੇ ਦੋ ਉੱਡ ਗਏ। ਇੱਕ ਤਾਂ ਪਹਿਲਾਂ ਹੀ ਉੱਡ ਗਿਆ ਸੀ, ਕਾਲਕਾਂ ਤਾਂ ਦੁਬਾਰੇ ਉੱਡ ਗਿਆ। ਆ ਚਲੇ ਗਏ ਬਾ। ਇਹਨਾਂ ਨੂੰ ਵੀ ਭੜਕਾ ਕੇ ਲਾਉਣੇ ਆ। ਮੈਂ ਵੱਡੀ ਛਤਰੀ ਉੱਤੇ ਬੰਨ ਲਿਆ ਸੀਗਾ ਕਬੂਤਰ, ਕਿਉਂਕਿ ਆਹ ਤਾਂ ਨੀਵੀਂ ਤੇ ਤਾਂ ਆਉਂਦੇ ਨਹੀਂ ਸੀਗੇ, ਫਿਰ ਇਹ ਤੇ ਹੀ ਬੰਨ ਲਈ ਸੀ ਮੈਂ। ਨਾਲੇ ਹਲਕੀ ਆ ਭੜਕਾਉਣੀ, ਆਹ ਥੋੜੀ ਜਿਹੀ ਭਾਰੀ ਆ ਤਾਂ ਕਰਕੇ। ਕਿੱਧਰ ਗਏ ਬੱਚੇ? ਆ ਆ ਗਏ ਬੱਚੇ। ਬਾ ਲਾਉਣੇ ਆ ਭੜਕਾ ਭੜਕਾ ਕੇ ਇਹਨਾਂ ਨੂੰ। ਥੱਲੇ ਆਪਾਂ ਨੂੰ ਹੋਰ ਜੌਂਡੀਅਰ ਦੇ ਮਗਰ ਸਕੰਜਾ ਪਾ ਕੇ ਥੋੜੀ ਜਿਹੀ ਇੱਟਾਂ ਰੋੜੇ ਸੱਟ ਕੇ ਆਉਣੇ ਜਿੱਥੇ ਆਪਾਂ ਰੋੜੀ ਕੁੱਟਣੀ ਆ। ਉਹ ਫਾਰਮ 'ਚ ਪੈਣੀ ਆ ਸਾਰੀ। ਉਹ ਦੇਖ ਲਓ ਫਾਰਮ ਦਾ ਕੰਮ ਵੀ ਚੱਲੀ ਜਾਂਦਾ। ਤੇ ਛਤਰੀ ਖੜੀ ਕਰਤੀ, ਦੋ ਬੱਚੇ ਤਾੜ ਤੇ, ਤੇ ਹੁਣ ਜਾ ਕੇ ਨਾ ਜੌਂਡੀਅਰ ਮਗਰ ਸਕੰਜਾ ਪਾ ਕੇ ਲੈ ਕੇ ਆਉਣਾ, ਇੱਟਾਂ ਰੋੜੇ ਸਿੱਟਣੇ ਥੋੜੇ ਜਿਹੇ। ਤੇ ਇਹਨਾਂ ਨੂੰ ਫਿਰਨ ਤੋਂ ਆ ਆ ਗਏ ਦੋ ਬੱਚੇ, ਇਹਨਾਂ ਨੂੰ ਆ ਕੇ ਭੜਕਾਈ ਮਾਰ ਕੇ ਲਾਉਣੇ ਆ। ਲਓ ਵੀ ਕਹਿੰਦੇ ਸਕੰਜਾ ਪਾ ਲਿਆ, ਹੁਣ ਇਹਦੇ ਮਗਰ ਸਕੰਜਾ ਪਾ ਲਿਆ। ਹੁਣ ਇਹਦੇ ਰੋੜੀ ਖਰਾਬ ਇੱਟਾਂ ਲੋਡ ਕਰਦੇ ਆ ਜਾ ਕੇ, ਫਿਰ ਉਹ ਸਿੱਟ ਕੇ ਆਵਾਂਗੇ, ਰੋੜੀ ਕੁੱਟਣੀ ਆ ਉਹਦੀ ਬਾਅਦ ਚ ਕੰਮ ਆਜੂ ਆਪਣੇ। ਚਿੱਟੀਆਂ ਦੀ ਸ਼ਾਮ ਨੂੰ ਕੱਢਣ ਲੱਗੇ ਆ, ਦਿਨ ਹਲੇ ਬਥੇਰਾ ਪਿਆ ਨਾ, ਦੋ ਘੰਟੇ ਪਏ ਆਜੂ ਘਰੇ। ਐਂ ਕਰ ਪਹਿਲਾਂ ਇਹਨਾਂ ਚ ਦੋ ਚਾਰ ਬੱਚੇ ਉਹ ਛਤਰੀ ਤੇ ਬਿਠਾ ਦੇ। ਆਪਾਂ ਇਹਨੂੰ ਖੁੱਲੀ ਛੱਡ ਦਿੰਦੇ ਆ ਇੱਥੇ, ਇਹਦੇ ਨਾਲ ਬਿਠਾ ਦਿੰਦੇ ਆ ਇਹਦੇ। ਇਹ ਬਹਿ ਗਈ, ਬਹਿ ਗਈ ਛਤਰੀ ਤੇ। ਰਹਿਣ ਦੇ, ਰਹਿਣ ਦੇ, ਹੁਣ ਚੋਗਾ ਹੀ ਦਿੰਨੇ ਆਪਾਂ, ਰਹਿਣ ਦੇ। ਖੁੱਲੀ ਬੈਠੀ ਆ ਇਹ, ਜੇ ਉੱਡਣਾ ਹੋਊ ਆਪੇ ਉੱਡ ਜੂ ਇਹ। ਖੁੱਲੀ ਬਿਠਾਤੀ ਆਪਾਂ ਬੱਚਿਆਂ ਨੂੰ। ਹਨਾ ਛੋਲੇ ਮੁੱਕ ਗਏ ਸੀਗੇ ਆਪਾਂ, ਛੋਲੇ ਮੁੱਕ ਗਏ, ਕਣਕ ਤੇ ਮੂੰਗੀ ਦੇਣ ਲੱਗਿਆ।
ਓਏ ਉੱਥੇ ਆਇਆ।
ਸਵੇਰੇ ਸਰੋਂ ਦੇਤੀ ਸੀ। ਸਰੋਂ ਹੁਣ ਆਪਾਂ ਦੁਬਾਰੇ ਬੋਤਲ ਨਾਲ ਨਹੀਂ ਦੇਣੀ, ਕਿਉਂਕਿ ਸਰੋਂ ਸਰੋਂ ਨਾ ਐਵੇਂ ਇਹਨਾਂ ਨੂੰ ਅਫਰ ਢਿੱਡ ਨੂੰ ਇਹਨਾਂ ਦਾ ਆਫਰਨਾ, ਸਵਾਦ ਬਦਲਦੀ ਇਹਨਾਂ ਦਾ ਹਨਾ। ਹੁਣ ਆਪਾਂ ਥੋੜੀ ਥੋੜੀ ਆਹ ਹੱਥ ਨਾਲ ਦਿੰਦੇ, ਸਰੋਂ ਬਚੀ ਹੋਈ ਆ ਇਹਨਾਂ ਦੇ ਪੋਟੇ 'ਚ ਥੋੜੀ ਮੋਟੀ ਆਪਾਂ ਇਹਦੇ ਨਾਲ ਦੇ ਦਿੰਦੇ ਆ। ਚੱਲ ਵੀ ਲਿਆ ਬੱਚਾ
ਉੱਥੋਂ ਦਾ ਹੁੰਦਾ।
ਇੱਥੇ ਲਿਆ ਨੇੜੇ, ਉਧਰੋਂ ਧੁੱਪ ਜੀ ਪੈਂਦੀ ਆ, ਪੈਂਦੇ ਨਹੀਂ। ਚੱਲ ਛੱਤ ਚੱਕ ਫਿਰ ਕੁਰਸੀ, ਇੱਥੇ ਬਹਿ ਕੇ ਦੇ ਲੈਣੇ ਯਾਰ ਜੇ ਦੇਵ ਨੇ ਕਿਹਾ। ਉਹ ਕਬੂਤਰੀ ਆਪਣੀ ਖੁੱਲੀ ਬੈਠੀ ਆ।
ਇੱਥੇ ਰੱਖ ਲਾ।
ਜੋ ਉੱਡੇ ਦਾ ਟਾਈਮ ਜੋ ਉੱਡੇ ਦਾ ਟਾਈਮ।
ਪਾਣੀ ਪੂਣੀ ਨੇੜੇ ਲਿਆ। ਹੁਣ ਦਿੰਨੇ ਆ ਮੂੰਗੀ ਤੇ ਕਣਕ। ਇੱਥੋਂ ਇਹਨੇ ਇੱਕ ਇੱਕ ਬੱਚਾ ਫੜੀ ਜਾਣਾ, ਫੜ ਕੇ ਨਾਲ ਦੀਆਂ ਦਵਾਈ ਜਾਣਾ। ਠੀਕ ਆ ਉਸਤਾਦ ਜੀ?
ਕੀ ਉੱਡਦੇ ਆ।
ਚੱਜ ਨਾਲ ਫੜੋ ਜਿਵੇਂ ਫੜਦੇ ਹੁੰਦੇ ਆ, ਤਸੱਲੀ ਬਖਸ਼। ਇੱਧਰਲੇ ਪਾਸੇ ਖੜਨ ਵਾਲਾ, ਇੱਧਰਲੇ ਪਾਸੇ। ਚੱਕ ਕਰਤਾ ਮੂਰਤ, ਕਰਤਾ ਮੂਰਤ। ਤੂੰ ਨਾ ਕਦੇ ਸਿੱਧਾ ਕੰਮ ਕਰੀ ਹੈਂ।
ਮਿਲ ਕੇ।
ਕਿੰਨਾ ਕਹਦੇ ਸਮਾਨ ਅੰਦਰ?
ਥੋੜਾ ਹੀ ਆ।
ਥੋੜਾ ਹੀ ਆ ਇਹਦੇ। ਇਹਨੂੰ ਰਜਾ ਦਿੰਦੇ ਆ ਹੁਣ ਆਪਾਂ ਕਣਕ ਤੇ, ਕਣਕ ਤੇ ਮੂੰਗੀ ਨਾਲ।
ਮੂੰਗੀ।
ਲਓ ਵੀ ਦੇਵ ਜਾਣ ਕੇ ਡਾਉਣ ਨੂੰ ਫਿਰਦਾ ਹੈਂ। ਆ ਆ ਗਈ ਕਬੂਤਰੀ ਉੱਥੋਂ ਹਿੱਲ ਕੇ ਕੋਲੇ ਬਹਿ ਗਈ ਆ ਕੇ। ਮੈਨੂੰ ਲੱਗਦਾ ਇਹਨੇ ਘਰੇ ਆ ਜਾਣਾ ਨਾ, ਜਿਹੜੇ ਹਿਸਾਬ ਨਾਲ ਇਹਦੇ ਲੱਛਣ ਆ। ਆ ਗਈ ਓਏ, ਆ ਗਈ, ਆ ਗਈ, ਆ ਗਈ, ਆ ਗਈ। ਹਿਲਾ ਦੇ, ਹੱਥ ਲਾ ਦੇ ਮਾੜਾ ਜਿਹਾ। ਬਸ ਆ ਜਾਣਾ, ਆ ਜਾਣਾ ਇਹਨੇ ਘਰੇ ਆ ਜਾਣਾ। ਜੇ ਉੱਡ ਵੀ ਗਈ ਇਹਨੇ ਘਰੇ ਆ ਜਾਣਾ। ਤੀਜਾ ਬੱਚਾ ਨਾ ਇਹ, ਤੀਜੇ ਬੱਚੇ ਨੂੰ ਜੋਗਾ ਦੇਣ ਲੱਗਿਆ। ਲੈ ਫੜ ਬਾਈ। ਉਸਤਾਦ ਜੀ ਬੈਠੋ, ਦੋ ਪੀੜ੍ਹੀਆਂ ਜੋੜ ਲੀਆਂ ਬੰਦੇ ਨੇ। ਕਹਿੰਦਾ ਮੂਹਰੇ ਬਹਿ ਕੇ ਐ ਇਹ ਬੱਚਾ ਦੱਸ ਕਿਵੇਂ ਫੜਦਾ ਨਾ, ਐਂ ਫੜ ਲੈਂਦਾ ਤਾਂ ਇੱਥੇ ਬਹਿ ਕੇ ਚੋਗਾ ਦੇ ਦੀਦਾ ਆਪਾਂ। ਦੇਵ ਨੇ ਕਹਿੰਦੇ ਸਾਰੇ ਬੱਚਿਆਂ ਨੂੰ ਚੋਗਾ ਦੇਤਾ। ਹੈਂ ਦੇਵ, ਆਹ ਦੇਖ, ਐ ਐ ਹੱਸਦਾ ਦੇਖ ਕਿੰਨਾ ਹੱਸਦਾ। ਸਾਰਿਆਂ ਨੂੰ ਦੇਤਾ ਚੋਗਾ। ਹੁਣ ਕੀ ਕਰਨ ਚੱਲੇ ਆ?
ਥੱਲੇ ਸਮਾਨ ਰੱਖੋ।
ਆਹ ਸਮਾਨ ਸਾਹਮਣੇ ਚੱਲਿਆ ਥੱਲੇ। ਪਿੰਜਰੇ ਮਾੜਾ ਇੱਧਰ ਰੱਖ ਦਈਏ। ਤੇ ਕਬੂਤਰੀ ਉੱਡੀ ਨਹੀਂ, ਛਤਰੀਆਂ ਚੇਂਜ ਚੇਂਜ ਕਰਕੇ ਬੈਠੀ ਜਾਂਦੀ ਆ। ਆ ਸਾਰੇ ਬੱਚਿਆਂ ਨੂੰ, ਆਹ ਬੱਚੇ ਨੂੰ ਪਤਾ ਨਹੀਂ ਕੀ ਚੱਕਰ ਆ, ਇਹ ਗਲ ਜੇ ਤੇ ਹੀ ਰੱਖੀ ਰਾਤ ਸਮਾਨ ਜਿਹਾ ਵੀ ਗਾਂਹ ਨਹੀਂ ਲੰਘਾਉਂਦਾ। ਲਓ ਵੀ ਕਬੂਤਰੀ ਉੱਡੀ ਨਹੀਂ ਫਿਰ, ਤੇ ਬੱਚਿਆਂ ਨੂੰ ਸਾਰਿਆਂ ਨੂੰ ਚੋਗਾ ਦਿੱਤਾ। ਇਹ ਆਪਾਂ ਸਵੇਰੇ ਬੱਚਿਆਂ ਨਾਲ ਕੱਢਾਂਗੇ। ਦੇਵ ਆਪਣੇ ਨਾਲ ਕੱਲ ਨੂੰ ਛਤਰੀ ਭੜਕਾਉਣ ਨੂੰ ਰੈਡੀ ਆ। ਹਾਂ ਬਈ ਰੈਡੀ ਆ? ਬਸ ਠੀਕ ਆ, ਸਵੇਰੇ ਕੱਢਾਂਗੇ ਫਿਰ। ਕਿੰਨੇ ਵਜੇ ਆਏਗਾ ਮੇਰੇ ਕੋਲੇ?
ਦੇਖਾਂਗੇ।
ਦੇਖਾਂਗੇ ਨਹੀਂ, ਇੱਕ ਟਾਈਮ ਦੇ ਬਾਈ।
ਸਾਢੇ ਕੁ ਅੱਠ, ਨੌ ਕੁ ਵਜੇ ਆ।
ਸਾਢੇ ਅੱਠ ਆ ਜੀ ਚੱਲ।
ਨੌ ਕੁ ਵਜੇ।
ਸਾਢੇ ਅੱਠ ਆ ਜੀ ਚੱਲ, ਸਾਢੇ ਅੱਠ। ਲਓ ਵੀ ਡੋਲੀ ਚ ਤਾਲ ਲਈ, ਟਾਕੀ ਲਾਉਣ ਚੱਲਿਆ ਮੁੰਡਾ।
ਡਿੱਠਾ ਕਿ ਧਰਤੀ ਪਾੜ ਗਈ ਹੈ।
ਵਾਹ ਠੀਕ ਆ, ਮਾੜਾ ਜਿਹਾ ਰੰਗ ਲਾ ਦਈਏ ਇਹਦੇ ਹਨਾ। ਕੱਲ ਨੂੰ ਸਵੇਰੇ ਬੱਚਿਆਂ ਨਾਲ ਕੱਢਾਂਗੇ ਇਹਨੂੰ। ਇਹਦੇ ਹਰਾ ਰੰਗ ਲੱਗਿਆ ਹੋਇਆ ਮੈਨੂੰ ਲੱਗਦਾ ਪਹਿਲਾਂ।
ਇੱਧਰ ਲੱਗਿਆ ਫਿੱਕਾ ਲੱਗਿਆ ਵਾ।
ਹਾਂ ਚੱਲ ਦੂਜੇ ਪਾਸੇ ਗੁਲਾਬੀ ਲਾ ਦਿੰਦੇ ਆ। ਗੁਲਾਬੀ ਕਾਂਤ ਕਰ ਦਿੰਦੇ ਚੱਲ ਇਹਦੀ ਇੱਕ।
ਸੋਹਣਾ।
ਇਹਦੇ ਛੋਟੇ ਹੁੰਦੇ ਗੁਲਾਬੀ ਕਾਂਤਾਂ ਸੀਗੀਆਂ, ਹਰੀ ਬਗਲ ਸੀਗੀ। ਲਿਆ ਗੁਲਾਬੀ ਰੰਗ, ਨਾਲੇ ਗੁਲਾਬੀ ਸੁੱਕ ਛੇਤੀ ਜਾਊ। ਲਓ ਵੀ ਕੋਠੇ ਤੇ ਆ ਗਏ। ਥੱਲੇ ਆਪਾਂ ਕੀ ਕੀਤਾ, ਖੁੱਡੇ ਥੋੜੇ ਗੰਦੇ ਜਿਹੇ ਲੱਗਦੇ ਸੀਗੇ। ਦਸ ਤੋਂ ਬਾਰਾਂ ਮਿੰਟ ਲੱਗੇ ਸਾਨੂੰ। ਅਸੀਂ ਤਿੰਨ ਖੁੱਡੇ ਸਾਫ਼ ਕਰਤੇ, ਟਰੇਆਂ ਸਾਫ਼ ਕਰਤੀਆਂ ਤੇ ਕੁੰਡੀਆਂ 'ਚ ਪਾਣੀ ਪਾਤਾ। ਇੱਕ ਖੁੱਡਾ ਰਹਿ ਗਿਆ ਬੱਚਿਆਂ ਵਾਲਾ, ਉਹ ਸਵੇਰ ਤੱਕ ਫੇਰ ਲਿਬੜ ਜਾਣਾ। ਸਵੇਰੇ ਆਪਾਂ ਬੱਚੇ ਉੱਤੇ ਲਿਆ ਕੇ ਛੋਟੇ ਡਾ ਕੇ ਤੇ ਖੁੱਡਾ ਸਾਫ਼ ਕਰਕੇ ਫੇਰ ਸਾਫ਼ ਖੁੱਡੇ ਛੱਡ ਦਾਂਗੇ ਸਵੇਰੇ। ਹੁਣ ਆਪਾਂ ਲੈ ਕੇ ਚੱਲੀਏ ਥੱਲੇ ਸਭ ਨੂੰ। ਆ ਬੈਠੇ ਆ ਬੱਚੇ, ਉਹ ਬੈਠੇ ਆ ਕਬੂਤਰੀ। ਇਹ ਉੱਡੀ ਨੀ ਗੀ, ਇਹਨੂੰ ਹਨਾ ਸਵੇਰੇ ਉਡਾਵਾਂਗੇ। ਤੇ ਆਹ ਛਤਰੀ ਵੀ ਥੱਲੇ ਕਰਕੇ ਜਾਵਾਂਗੇ, ਇਹ ਤੇ ਬੰਨੀ ਹੋਈ ਆ। ਕੱਲ ਨੂੰ ਦੇਖਦੇ ਆ ਇੱਕ ਜਾਂ ਦੋ ਕਬੂਤਰੀਆਂ ਕੱਢਾਂਗੇ। ਆਹ ਤਾਂ ਕੱਢਾਂਗੇ ਹੀ ਕੱਢਾਂਗੇ, ਦੋਨੇ ਲਾਲ ਚੀਨੀਆਂ ਚੋਂ ਦੇਖਾਂਗੇ, ਇੱਕ ਕੱਢ ਲਾਂਗੇ।